ਕੱਲ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਕਿ ਕੋਈ ਸ਼ੇਖੇ ਮੁਬਾਰਕਪੁਰ ਲਾਗੇ ਨਾ ਕੋਈ ਡੈੱਡ ਬੋਡੀ ਮਿਲੀ ਹੈ। ਸੋ ਸਾਡੀ ਟੀਮ ਨੇ ਜਿਹੜਾ ਇਮੀਡੀਏਟਲੀ ਉੱਥੇ ਰਸ਼ ਕੀਤਾ ਤੇ ਬਹੁਤ ਹੀ ਇੱਕ ਇੰਟੈਲੀਜੈਂਟ ਵੇ ਨਾਲ ਉਹਦੀ ਜਿਹੜੀ ਤਫਤੀਸ਼ ਕੀਤੀ ਤੇ ਪਤਾ ਲੱਗਾ ਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਕਿ ਇੱਕ ਮਰਡਰ ਕੇਸ ਹੈ। ਫਿਰ ਅਸੀਂ ਸਾਰੀਆਂ ਆਪਣੀਆਂ ਜਿਹੜੀਆਂ ਟੀਮਸ ਵਗੈਰਾ ਉੱਥੇ ਏਰੀਏ 'ਚ ਰਸ਼ ਕੀਤੀਆਂ, ਇੰਟੈਲੀਜੈਂਸ ਗੈਦਰਿੰਗ ਕੀਤੀ ਤੇ ਸਾਨੂੰ ਥੋੜਾ ਕਲੂ ਲੱਗਾ ਵੀ ਇਸ ਜਿਹੜਾ ਡਿਸੀਜ਼ਡ ਕੇਸ਼ ਮੰਡਲ ਹੈ, 35 ਕੁ ਸਾਲ ਇਹਦੀ ਉਮਰ ਹੀ, ਮਾਈਗ੍ਰੈਂਟ ਲੇਬਰਰ ਹੈ, ਫੈਕਟਰੀ 'ਚ ਕੰਮ ਕਰਦਾ ਸੀਗਾ। ਵੀ ਇਹ ਉਹ ਬੰਦਾ ਵਾ ਜਿਹਨੂੰ ਮਾਰਿਆ ਗਿਆ। ਸੋ ਫਰਦਰ ਜਦੋਂ ਅਸੀਂ ਇਹਦੀ ਲਿੰਕੇਜ ਉਧਰ ਉਧਰ ਐਕਸਪਲੋਰ ਕੀਤੀ ਤਾਂ ਸਾਨੂੰ ਇਹ ਪਤਾ ਲੱਗਾ ਵੀ ਇਹ ਰਾਤ ਕਿਤੇ ਦੋ ਤਿੰਨ ਬੰਦੇ ਇਕੱਠੇ ਹੋ ਕੇ ਇਹਨਾਂ ਨੇ ਸ਼ਰਾਬ ਪੀਤੀ ਕਿਤੇ, ਉੱਥੇ ਹੀ ਫਿਰ ਉਹਨਾਂ ਨੇ ਇਹਦਾ ਇਨਸੀਡੈਂਟ ਕੀਤਾ। ਇਹਨਾਂ ਦੀ ਜਿਹੜਾ ਸ਼ਾਰਪ ਐਜਡ ਵੈਪਨ ਹੈ, ਜਿਹੜਾ ਇੱਕ ਦਾਤਰ ਟਾਈਪ ਹੈ, ਇਹਦੇ ਨਾਲ ਉਹਨੂੰ ਮਾਰ ਕੇ ਤੇ ਉਹਦਾ ਜਿਹੜਾ ਇਹਨੂੰ ਕਤਲ ਕਰਤਾ। ਸੋ ਇਹ ਜਿਹੜੇ ਮਾਰਨ ਵਾਲੇ ਬੰਦੇ ਸੀਗੇ, ਮੇਨ ਬੰਦਾ ਸੀਗਾ ਜਿਹੜਾ ਵਿਕਰਮ, ਦੂਸਰਾ ਜਿਹੜਾ ਸ਼ਿਵ ਸੀਗਾ, ਇੱਕ ਬੀਰੂ ਸੀਗਾ। ਇਹ ਤਿੰਨੇ ਮਾਈਗ੍ਰੈਂਟ ਲੇਬਰ ਹੈ, ਤਿੰਨੇ ਹੀ ਫੈਕਟਰੀਆਂ 'ਚ ਕੰਮ ਕਰਦੇ। ਇਹ ਜਿਹੜਾ ਵਿਕਰਮ ਹੈ ਜਿਹੜਾ ਮੇਨ, ਇਹਨੂੰ ਇਹ ਡਾਊਟ ਸੀਗਾ ਵੀ ਇਹਨੂੰ ਕੋਈ ਇਹਨਾਂ ਦੇ ਸ਼ਾਇਦ ਕੋਈ ਪਰਿਵਾਰਕ ਮੈਂਬਰ ਦੇ ਨਾਲ ਕੋਈ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਉਸ ਵੇਲੇ ਦੇ ਵਿੱਚ ਆ ਕੇ ਜਿਹੜਾ ਉਹਨਾਂ ਨੇ ਇਹਨੂੰ ਕਤਲ ਕਰਤਾ। ਸੋ ਸਾਡੀ ਜਿਹੜੀ ਲੋਕਲ ਟੀਮ ਸੀਗੀ, ਮੈਡਮ ਜੀ ਦੀ ਅਗਵਾਈ ਹੇਠ, ਨਾਲ ਐਸਪੀ ਸਾਹਿਬ ਸੀਗੇ, ਡੀਐਸਪੀ ਸਬ ਡਿਵੀਜ਼ਨ ਕਰਤਾਰਪੁਰ, ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ ਤੇ ਮਰਡਰ ਟਰੇਸ ਕਰਕੇ ਬੰਦੇ ਜਿਹੜੇ ਰਾਉਂਡ ਅਪ ਕਰ ਲਏ ਸੀਗੇ। ਹੁਣ ਅਸੀਂ ਜਿਹੜਾ ਬੰਦਿਆਂ ਤੋਂ ਜਿਹੜਾ ਪੁੱਛਗਿੱਛ ਕਰ ਰਹੇ ਹਾਂ, ਇਹਦੇ ਵਿੱਚ ਸਿਰਫ ਸਾਰਾ ਹੁਣ ਸਾਡਾ ਜਿਹੜਾ ਕੇਸ ਹੈ ਸ਼ਟ ਐਂਡ ਕਲੋਜ਼ ਹੈ, ਇਹਦੇ ਵਿੱਚ ਹੋਰ ਕੋਈ ਇਨਵੈਸਟੀਗੇਸ਼ਨ ਦੀ ਲੋੜ ਨਹੀਂ। ਬੰਦੇ ਤਿੰਨੇ ਅਸੀਂ ਜਿਹੜੇ ਰਾਉਂਡ ਅਪ ਕਰ ਲਏ।
ਮਾਰਨ ਦਾ ਕਾਰਨ ਕੀ ਸੀ ਇਹਨਾਂ ਨੂੰ? ਕੋਈ
ਮਾਰਨ ਦਾ ਕਾਰਨ ਇਹ ਸੀਗਾ ਵੀ ਜਿਹੜਾ ਵਿਕਰਮ ਸੀਗਾ, ਇਹਦੇ ਕੋਈ ਪਰਿਵਾਰਕ ਮੈਂਬਰ ਨਾਲ ਮਿਸਬਿਹੇਵ ਕੀਤਾ ਸੀਗਾ ਇਹਨਾਂ ਨੇ, ਉਹ ਇਹਨੂੰ ਸ਼ੱਕ ਸੀਗਾ। ਉਸ ਵਿੱਚ ਪਹਿਲਾਂ ਉਹਨੂੰ ਦਾਰੂ ਪਿਲਾਈ, ਦਾਰੂ ਪਿਲਾ ਕੇ ਉਹਦਾ ਕਤਲ ਕਰਤਾ।
ਇਹ ਇਕੱਠੇ ਕੰਮ ਕਰਦੇ ਸੀ?
ਹਾਂ, ਸਾਰੇ ਇਕੱਠੇ ਸੀ। ਨਹੀਂ, ਮਾਈਨਰ ਇਹਨਾਂ ਚ ਕੋਈ ਨਹੀਂ। ਹਾਂ।
ਇਹ ਪੰਜਾਬ ਪ੍ਰਵਾਸੀ ਨੇ?
ਪ੍ਰਵਾਸੀ, ਪ੍ਰਵਾਸੀ। ਆਪਸ ਵਾਸੀ ਆ, ਜਿੱਦਾਂ ਮੇਲ ਜੋਲ ਮਾੜਾ ਮੋਟਾ। ਨਹੀਂ, ਰਿਸ਼ਤਾ ਨਹੀਂ।
ਕਿਹੜੇ ਹਥਿਆਰ ਇਹਨਾਂ ਨੇ ਪਹਿਲੇ ਹੀ ਅਰੇਂਜਮੈਂਟ ਕੀਤੇ ਹੋਏ ਸੀ ਜਾਂ ਉੱਥੇ ਮੌਕੇ
ਦੇਖੋ, ਹਥਿਆਰ ਇਹ ਤੇ ਕਿਤੇ ਵੀ ਮਿਲ ਸਕਦਾ ਹੈ, ਤੇ ਕੋਈ ਏਦਾਂ ਇੰਪਰੋਵਾਈਜ਼ਡ ਹੈ ਵੇ।
ਤਿੰਨੋਂ ਦੀ ਇਹ ਪਹਿਲੀ ਵਾਰ?
ਹਾਂ, ਪਹਿਲੀ ਹੈ। ਕੋਈ ਇਹਨਾਂ ਦੀ ਅਜੇ ਤੱਕ ਜਿਹੜੀ ਅਪਰਾਧਿਕ ਹਿਸਟਰੀ ਨੋਟ ਆਈ ਨਹੀਂ ਨੋਟ 'ਚ। ਹੁਣ ਆਪਾਂ ਇਹਨਾਂ ਦੇ ਕੰਸਰਨ ਥਾਣਿਆਂ ਤੋਂ ਪਤਾ ਕਰਾਂਗੇ ਵੀ ਕੀ ਉਧਰ ਇਹਨਾਂ ਕੀ ਕੋਈ ਅਪਰਾਧਿਕ ਗਤੀਵਿਧੀਆਂ ਹੈ ਜਿਨ੍ਹਾਂ ਦੇ ਖਿਲਾਫ ਕੋਈ ਪਰਚਾ ਦਰਜ ਹੋਇਆ।
ਜਲੰਧਰ ਦੇ ਵਿੱਚ ਤੇ ਨਹੀਂ ਕੋਈ ਏਦਾਂ ਦਾ?
ਨਹੀਂ, ਉਹ ਕੋਈ ਅਜੇ ਤੱਕ ਆਇਆ ਨਹੀਂ। ਹੁਣ ਸਾਡੇ ਕੋਲ 2-3 ਦਿਨ ਹੈ, ਆਪਾਂ ਇਹਨਾਂ ਦਾ ਇਨਵੈਸਟੀਗੇਸ਼ਨ ਕਰਾਂਗੇ, ਇਹਨਾਂ ਦਾ ਰਿਕਾਰਡ ਵੈਰੀਫਾਈ ਕਰਾਂਗੇ ਪ੍ਰੋਪਰ ਕਰਕੇ, ਫਿਰ ਹੀ ਜੇ ਕੋਈ ਅਗਰ ਫਰਦਰ ਸਾਡੀ ਕੋਈ ਲਿੰਕੇਜ ਮਿਲੀ, ਕੋਈ ਹੋਰ ਗਰੁੱਪ ਨਾਲ ਅਲਾਇੰਸ ਹੋ ਸਕਦੀ, ਕਿਤੇ ਵੀ ਹੋਈ, ਮਤਲਬ ਵੀ ਉਹ ਅਜੇ ਤੱਕ ਗੱਲ ਹੀ ਹੈ, ਕੋਈ ਐਵੀਡੈਂਸ ਨਹੀਂ ਹੈ। ਜੋ ਹੋਈ ਤਾਂ ਆਪਾਂ ਉਹ ਜ਼ਰੂਰ ਵਰਕਆਊਟ ਕਰਾਂਗੇ।
ਸਿਰਫ ਤਿੰਨ ਜਣੇ ਸੀ,
ਤਿੰਨ, ਤਿੰਨ ਸਿਰਫ।
ਇਹਨਾਂ ਜਿਹੜਾ
ਉਹ ਥੋੜਾ ਜਿਹਾ ਵੇਖੋ, ਉਹ ਹੋ ਗਿਆ ਸੀ, ਲੇਕਿਨ ਪਰ ਆਪਾਂ ਨੂੰ ਮੇਨ ਜਿਹੜਾ ਬੰਦਾ ਜਿਹੜਾ ਗੱਲ ਤੇ ਟ੍ਰੇਸ ਕਰਨਾ ਸੀ, ਟ੍ਰੇਸ ਕਰਕੇ ਤੇ ਆਪਾਂ ਜਿਹੜਾ ਕੇਸ ਨੂੰ ਜਿਹੜਾ ਇਹਨੂੰ ਸੋਲਵ ਕਰ ਲਿਆ।
ਸਰ, ਕਿੱਥੇ ਰਹਿਣ ਵਾਲੇ ਜੀ? ਇਸ ਤੋਂ ਇਲਾਵਾ ਇਹਨਾਂ ਦੇ ਹੋ ਗਿਆ ਮਹਿਤਪੁਰ ਕੋਈ ਡਰੱਗਸ ਵੀ ਫੜੇ ਜਾਂ ਨਾਲ ਡਰੱਗ ਮਨੀ ਫੜੀ ਗਈ ਹੈ?
ਨਹੀਂ, ਡਰੱਗ ਮਨੀ ਨਹੀਂ ਕੋਈ ਫੜੀ। ਕੱਲ ਅਸੀਂ ਵੈਸੇ ਸਾਡੇ ਪੰਜ ਛੇ ਮੁਕੱਦਮੇ ਦਰਜ ਹੈ ਜਿਹੜੇ ਐਨਡੀਪੀਐਸ ਐਕਟ ਦੇ ਵੱਖ-ਵੱਖ ਥਾਣੇ 'ਚ।
ਇਹਨਾਂ ਵਿੱਚੋਂ ਕੌਣ ਹੈ ਮਾਰਨ ਵਾਲਾ, ਕੌਣ ਹੈਗਾ
ਇਹਨਾਂ ਵਾਲਾਂ ਵਿੱਚੋਂ ਆ ਜਿਹੜਾ ਵਿਕਰਮ।
ਸ਼ਾਬਾਸ਼।
ਸ਼ਾਬਾਸ਼।
ਸਾਈਡ ਵਾਲਾ।
ਸੈਂਟਰ ਵਾਲਾ।
ਸੈਂਟਰ ਵਾਲਾ। ਇਹ ਮਾਰਨ ਵਾਲਾ ਹੈਗਾ ਜੀ। ਤੇ ਇਹ ਦੋਨਾਂ ਦੇ ਸਾਥ?
ਹਾਂਜੀ।
ਇਹ ਦੋਨਾਂ ਦੇ ਸਾਥ?
ਹਾਂ, ਇਹਨਾਂ ਦੇ ਸਾਥ ਭੇਜ ਦਿਆ।
ਠੀਕ ਹੈ।
ਬਾਈਟ ਕਰ ਲਓ ਯਾਰ।
ਆ ਜਾਓ। ਉਹ ਯਾਰ, ਇੱਕ ਤੇ ਨਾ, ਇੱਕ ਮਿੰਟ ਯਾਰ। ਓਏ, ਹੈਂ? ਉਹ ਗੱਲ ਸੁਣ। ਇੱਕ ਨਾ ਤੁਹਾਡੇ ਮੈਨੂੰ ਫੋਨ ਫਾਨ ਆਉਂਦੇ ਆ, ਬਿਜੀ ਹੋਣ ਕਰਕੇ ਕਈਆਂ ਦੇ ਨਹੀਂ ਚੁੱਕੇ, ਮੋਨੂ ਦਾ ਨਹੀਂ ਚੁੱਕਿਆ, ਹੋਰ ਨਹੀਂ ਤੇ ਮਾਈਂਡ ਨਹੀਂ ਕਰਨਾ, ਬੈਠਾਂਗੇ। ਠੀਕ ਹੈ।
ਕੀ ਮਾਮਲਾ ਕੀ ਹੈ? ਮਾਮਲਾ ਕੀ ਹੈ?
ਮਤਲਬ ਕੱਲ ਸਾਨੂੰ ਇੱਕ ਅਰਲੀ ਮਾਰਨਿੰਗ ਇੱਕ ਕੇਸ ਰਿਪੋਰਟ ਹੋਇਆ ਕਿ ਜਿਹੜਾ ਸ਼ੇਖ ਮੁਬਾਰਕਪੁਰ ਲਾਗੇ ਕੋਈ ਡੈੱਡ ਬੋਡੀ ਮਿਲੀ ਹੈ। ਅਸੀਂ ਇਮੀਡੀਏਟਲੀ ਜਿਹੜਾ ਪਾਰਟੀਆਂ ਨੂੰ ਉੱਧਰ ਰਸ਼ ਕੀਤਾ ਤੇ ਜਾ ਕੇ ਜਦੋਂ ਸਾਨੂੰ ਨੋਟਿਸ 'ਚ ਆਇਆ, ਉਹਨੂੰ ਦੱਸਿਆ ਕਿ ਵੀ ਇਹ ਇੱਕ ਮਰਡਰ ਕੇਸ ਹੈ, ਇਹਦੇ ਤੇ ਬਲੱਡ ਵਗੈਰਾ ਸਾਰਾ ਜਿਹੜਾ ਨਿਕਲਿਆ ਆ। ਫਿਰ ਅਸੀਂ ਉੱਥੇ ਮੌਕੇ ਤੇ ਦੀ ਛਾਨਬੀਨ ਕੀਤੀ। ਛਾਨਬੀਨ ਕਰਕੇ ਸਾਡੀਆਂ ਸਾਰੀਆਂ ਜਿਹੜੀਆਂ ਸੋਰਸਸ ਸੀ, ਉਹ ਅਸੀਂ ਐਕਟੀਵੇਟ ਕੀਤੇ। ਸਾਨੂੰ ਇਹਦਾ ਕੁਝ ਦੇਰ ਬਾਅਦ ਕਲੂ ਲੱਗਾ ਵੀ ਫਲਾਣੇ ਫਲਾਣੇ ਬੰਦੇ ਜਿਹੜੇ ਇੱਥੇ ਰਾਤ ਇਕੱਠੇ ਸੀਗੇ। ਫਿਰ ਜਦੋਂ ਅਸੀਂ ਬੰਦਿਆਂ ਨੂੰ ਰਾਉਂਡ ਅਪ ਕੀਤਾ, ਫਿਰ ਪਤਾ ਲੱਗਾ ਵੀ ਇਹ ਜਿਹੜਾ ਲੜਾਈ ਵਾਕਈ ਇਹਨਾਂ 'ਚ ਹੋਈ ਆ। ਜਿਹੜੇ ਤਿੰਨੇ ਬੰਦਿਆਂ, ਪਹਿਲਾਂ ਚਾਰਾਂ ਨੇ, ਤਿੰਨਾਂ ਨੇ ਉਹਨੂੰ ਘਰੋਂ ਬੁਲਾਇਆ, ਬੁਲਾ ਕੇ ਸ਼ਰਾਬ ਪੀਤੀ। ਸ਼ਰਾਬ ਪੀਣ ਤੋਂ ਬਾਅਦ ਉਹਨਾਂ ਕੋਲ ਆਲਰੇਡੀ ਉਹਨਾਂ ਦਾ ਪ੍ਰੀ ਡਿਜ਼ਾਈਨਡ ਸੀਗਾ ਵੀ ਆਪਾਂ ਇਹਨੂੰ ਮਾਰਨਾ ਵਾ। ਉਹਨੂੰ ਦਾਰੂ ਪਿਲਾ ਕੇ ਫਿਰ ਇਹ ਜਿਹੜਾ ਇਹਦੇ ਨਾਲ ਉਹਨੂੰ ਉਹਦਾ ਕਤਲ ਕਰਤਾ।
ਸਰ, ਜਿਹਦਾ ਮਰਡਰ ਕੀਤਾ ਗਿਆ, ਉਹ ਵੀ ਪ੍ਰਵਾਸੀ ਸੀਗਾ?
ਹਾਂ, ਚਾਰੇ ਪ੍ਰਵਾਸੀ ਸੀਗੇ, ਚਾਰੇ ਇੱਕ ਫੈਕਟਰੀ 'ਚ ਹੀ ਕੰਮ ਕਰਦੇ ਸੀਗੇ।
ਕਿੱਥੇ ਦੇ ਰਹਿਣ ਵਾਲੇ ਨੇ?
ਇਹ ਮੁਜ਼ੱਫਰਪੁਰ ਦੇ ਨੇ ਰਹਿਣ ਵਾਲੇ।
ਕਾਰਨ ਕੀ ਸੀਗਾ?
ਜਲੰਧਰ ਇੱਥੇ ਲੋਕਲ ਹੀ ਇੰਡਸਟਰੀਅਲ ਏਰੀਆ 'ਚ ਰਹਿੰਦੇ ਸੀ।
ਇਕੱਠੇ ਕੰਮ ਕਰਦੇ ਸੀ?
ਹਾਂ ਹਾਂ, ਸਾਰੇ।
ਕਾਰਨ ਕੀ ਸੀ?
ਕਾਰਨ ਇਹ ਸੀਗਾ ਵੀ ਜਿਹੜਾ ਮ੍ਰਿਤਕ ਸੀਗਾ, ਇਹਨੂੰ ਵਿਕਰਮ ਹੈ ਇੱਕ ਮੁੰਡਾ ਇਹਦੇ ਵਿੱਚ ਜਿਹੜਾ ਅਕਿਊਜ਼ਡ ਸੀ, ਉਹਨੂੰ ਡਾਊਟ ਸੀਗਾ ਵੀ ਜਿਹੜਾ ਵਿਕਰਮ ਨੇ ਉਹਦੀ, ਇਹ ਜਿਹੜਾ ਰਕੇਸ਼ ਨੇ ਉਹਦੀ ਕੋਈ ਪਰਿਵਾਰਕ ਮੈਂਬਰ ਦੇ ਨਾਲ ਮਿਸਬਿਹੇਵ ਕੀਤਾ, ਹਰਾਸਮੈਂਟ ਕੀਤੀ ਕੋਈ, ਉਹ ਉਹਨਾਂ ਨੂੰ ਡਾਊਟ ਸੀਗਾ। ਉਹਦੇ ਵਿੱਚ ਫਿਰ ਇਹਨਾਂ ਨੇ ਉਹਨੂੰ ਜਿਹੜਾ ਮਾਰਤਾ।
ਕਿੰਨੇ ਦਿਨ ਦਾ ਰਿਮਾਂਡ ਲਿਆ?
ਹੁਣ ਆਪਾਂ ਅੱਜ ਪੇਸ਼ ਕਰਾਂਗੇ, ਪੇਸ਼ ਕਰਕੇ ਇਹਨਾਂ ਦਾ 3 ਕੁ ਦਿਨ ਦਾ ਰਿਮਾਂਡ ਲਵਾਂਗੇ। ਗ੍ਰਿਫਤਾਰੀ ਇਹਨਾਂ ਦੀ ਉੱਥੋਂ ਏਰੀਏ 'ਚ ਹੋਈ ਇਹਨਾਂ ਦੀ।
ਠੀਕ ਹੈ।